ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਗਰੀਬ ਬੰਦਾ ਰਹਿੰਦਾ ਹੁੰਦਾ ਆਪਣੇ ਬੇਟੇ ਦੇ ਨਾਲ, ਇੱਕ ਆਪਣੇ ਬੱਚੇ ਦੇ ਨਾਲ। ਇੱਕ ਦਿਨ ਪਿੰਡ ਦੇ ਵਿੱਚ ਮੇਲਾ ਲੱਗਦਾ ਤਾਂ ਉਹ ਬੱਚਾ ਜਿੱਦ ਕਰਦਾ ਕਿ ਪਾਪਾ, ਮੈਂ ਮੇਲਾ ਦੇਖਣ ਜਾਣਾ। ਤਾਂ ਉਹ ਗਰੀਬ ਬੰਦਾ ਆਪਣੇ ਬੱਚੇ ਨੂੰ ਬਹੁਤ ਮਨਾਉਂਦਾ ਕਿ ਤੂੰ ਮੇਲੇ ਦੇ ਵਿੱਚ ਨਾ ਜਾ, ਪਰ ਬੱਚਾ ਬਹੁਤ ਜਿੱਦ ਕਰਦਾ। ਬੱਚੇ ਦੀ ਜਿੱਦ ਕਾਰਨ ਪਿਓ ਨੂੰ ਆਪਣੇ ਬੱਚੇ ਨੂੰ ਮੇਲੇ ਦੇ ਵਿੱਚ ਲੈ ਕੇ ਜਾਣਾ ਪੈਂਦਾ। ਜਦੋਂ ਉਹ ਮੇਲੇ ਦੇ ਵਿੱਚ ਚਲੇ ਜਾਂਦੇ ਨੇ ਤਾਂ ਉੱਥੇ ਜਾ ਕੇ ਬੱਚਾ ਦੇਖਦਾ ਕਿ ਕਾਫੀ ਸਾਰੇ ਝੂਲੇ ਲੱਗੇ ਨੇ, ਮੌਤ ਦਾ ਕੂਆ ਲੱਗਿਆ, ਤਾਂ ਉਹ ਵੀ ਜਿੱਦ ਕਰਦਾ ਕਿ ਮੈਂ ਵੀ ਮੌਤ ਦਾ ਕੂਆ ਦੇਖਣਾ ਤੇ ਝੂਲੇ ਲੈਣੇ ਨੇ ਤੇ ਮਠਿਆਈ ਖਾਣੀ ਹੈ। ਤਾਂ ਪਿਤਾ ਉਸ ਨੂੰ ਬਹੁਤ ਮਨਾਉਂਦਾ ਕਿ ਆਪਣੇ ਕੋਲੇ ਪੈਸੇ ਨਹੀਂ ਹੈਗੇ, ਪਰ ਬੱਚਾ ਬਹੁਤ ਜਿੱਦ ਕਰਦਾ। ਇੰਨੇ ਦੇ ਵਿੱਚ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਹੁੰਦਾ, ਭੀੜ ਹੁੰਦੀ ਹੈ ਤੇ ਬੱਚੇ ਦਾ ਜਿਹੜਾ ਹੱਥ ਹੈ, ਉਂਗਲ ਹੈ, ਪਿਓ ਦੇ ਨਾਲੋਂ ਛੁੱਟ ਜਾਂਦੀ ਹੈ ਤੇ ਪਿਓ ਦੇ ਤੋਂ ਦੂਰ ਹੋ ਜਾਂਦਾ, ਵਿਛੜ ਜਾਂਦਾ। ਤਾਂ ਬੱਚਾ ਆਪਣੇ ਪਿਓ ਤੋਂ ਦੂਰ ਹੋ ਕੇ ਬਹੁਤ ਰੋਂਦਾ ਹੈ, ਚੀਕਾਂ ਮਾਰਦਾ ਕਿ ਮੈਂ ਪਾਪਾ ਕੋਲ ਜਾਣਾ, ਪਾਪਾ ਪਾਪਾ ਕਹਿ ਕੇ ਪੁਕਾਰਦਾ। ਤਾਂ ਇੰਨੇ ਦੇ ਵਿੱਚ ਲੋਕ ਇਕੱਠੇ ਹੋ ਜਾਂਦੇ ਨੇ ਕਿ ਦੇਖਦੇ ਨੇ ਇੱਕ ਬੱਚਾ ਰੋ ਰਿਹਾ ਤੇ ਇਹਦਾ ਪਾਪਾ ਕਿੱਥੇ ਹੈ। ਤਾਂ ਉਹ ਕਹਿੰਦਾ ਕਿ ਮੈਨੂੰ ਪਾਪਾ ਚਾਹੀਦੇ, ਪਾਪਾ ਚਾਹੀਦੇ। ਤੇ ਲੋਕੀ ਜਿਹੜੇ ਆਲੇ ਦੁਆਲੇ ਖੜੇ ਹੁੰਦੇ ਨੇ ਭੀੜ ਦੇ ਵਿੱਚੋਂ, ਉਹਨੂੰ ਮਠਿਆਈ ਲਿਆ ਕੇ ਦਿੰਦੇ ਨੇ ਕਿ ਤੂੰ ਇਹ ਮਠਿਆਈ ਖਾ ਲੈ, ਤੂੰ ਝੂਲੇ ਤੇ ਝੂਟੇ ਲੈ ਲੈ, ਤੂੰ ਮੌਤ ਦਾ ਕੂਆ ਦੇਖ ਲੈ। ਪਰ ਬੱਚਾ ਹਮੇਸ਼ਾ ਇੱਕੋ ਹੀ ਜਿੱਦ ਕਰਦਾ ਕਿ ਮੈਂ ਆਪਣੇ ਪਾਪਾ ਕੋਲ ਜਾਣਾ। ਕੁਝ ਦੇਰ ਪਹਿਲਾਂ ਜਿਹੜੀਆਂ ਚੀਜ਼ਾਂ ਦੀ ਉਹ ਜਿੱਦ ਕਰਦਾ, ਹੁਣ ਉਹਨੂੰ ਫ੍ਰੀ ਦੇ ਵਿੱਚ ਮਿਲ ਰਹੀਆਂ ਨੇ, ਪਰ ਉਹ ਨਹੀਂ ਲੈਂਦਾ। ਉਸ ਨੂੰ ਚਾਹੀਦਾ ਤਾਂ ਸਿਰਫ ਆਪਣਾ ਪਾਪਾ, ਕਿਉਂਕਿ ਪਾਪਾ ਜਿਹੜਾ ਹੁੰਦਾ ਇੱਕ ਇਹ ਬਾਦਸ਼ਾਹ ਹੀ ਹੁੰਦਾ। ਉਹਦੀ ਰਿਆਸਤ ਦੇ ਵਿੱਚ ਆਪਾਂ ਸਾਰੇ ਐਸ਼ ਕਰਦੇ ਹਾਂ, ਕੋਈ ਟੈਨਸ਼ਨ ਨਹੀਂ ਹੁੰਦੀ, ਕੋਈ ਫਿਕਰ ਨਹੀਂ ਹੁੰਦੀ। ਸੋ ਜਿਨ੍ਹਾਂ ਦੇ ਪੇਰੈਂਟਸ ਹੈਗੇ ਨੇ, ਮਾਂ ਪਿਓ ਦਾ ਛਾਇਆ ਸਿਰ ਤੇ ਹੈਗਾ, ਉਹਨਾਂ ਦੀ ਕਦਰ ਕਰਿਆ ਕਰੋ, ਕਿਉਂਕਿ ਬਾਪ ਆ ਜਿਹੜਾ ਹਮੇਸ਼ਾ ਸ਼ਹਿਨਸ਼ਾਹ ਹੀ ਹੁੰਦਾ, ਜਿਹੜੀ ਚੀਜ਼ ਵੀ ਅਸੀਂ ਜਿੱਦ ਕਰਦੇ ਹਾਂ ਸਾਡੀ ਪੂਰੀ ਕਰਦਾ। ਪਰਮਾਤਮਾ ਕਰੇ ਦੁਨੀਆ ਦੇ ਸਾਰੇ ਬਾਪ ਹਮੇਸ਼ਾ ਖੁਸ਼ ਰਹਿਣ, ਹਮੇਸ਼ਾ ਇਹਨਾਂ ਦੀ ਸਾਇਆ ਸਾਡੇ ਸਿਰ ਤੇ ਰਹੇ। ਧੰਨਵਾਦ।